ਸਰ ਇੱਕ ਵੀਡੀਓ ਵਾਲਾ ਉਹ ਜਿਹਦੇ ਵਿੱਚ ਮੂੰਹ ਕੜਾ ਕਰਕੇ ਪੈੜੇ ਵਿੱਚ ਘੁਮਾਇਆਇਆ ਗਿਆ ਇਹ ਵੀ ਉਹ ਤੀਸੂ ਪੁਰਾ ਮਾਲਾ ਉਹਦੇ ਬਾਰੇ ਗੱਲ ਕਰੀਏ ਕੱਲ ਇੱਕ ਮਾਮਲਾ ਐਸਐਚਓ ਮਿਹਰਬਾਨ ਜੀ ਦੇ ਧਿਆਨ ਦੇ ਵਿੱਚ ਆਇਆ ਸੀਗਾ ਕੱਲ ਸ਼ਾਮ ਨੂੰ ਕਿ ਇੱਕ ਇੱਕ ਨੌਜਵਾਨ ਲੜਕਾ ਹੈ ਹਰਜੋਤ ਸਿੰਘ ਉਹਦੇ ਨਾਲ ਮਾਰਕੁੱਟ ਕਰਕੇ ਉਹਦੇ ਕੱਪੜੇ ਫਾੜ ਕੇ ਤੇ ਉਹਦੇ ਮੂੰਹ ਦੇ ਉੱਤੇ ਕਾਲਾ ਤੇਲ ਲਗਾ ਕੇ ਜਿਹੜਾ ਉਹਦੇ ਨਾਲ ਮਾਰਕੁੱਟ ਕੀਤੀ ਹੈ ਤੇ ਉਹਨੂੰ ਗਲੀ ਦੇ ਵਿੱਚ ਪਿੰਡ ਦੇ ਵਿੱਚ ਘੁਮਾਇਆ ਗਿਆ ਉਸ ਸੰਬੰਧੀ ਜਦੋਂ ਜਾਣਕਾਰੀ ਮਿਲੀ ਉਸ ਤੋਂ ਵਿਦਨ ਮਿੰਟਸ ਮਿੰਟਾਂ ਦੇ ਵਿੱਚ ਹੀ ਪੁਲਿਸ ਵੱਲੋਂ ਇਕਦਮ ਐਕਸ਼ਨ ਕਰਕੇ ਜਿਹੜਾ ਅਕਿਊਜ਼ਡ ਸੌਰੀ ਜਿਹੜੇ ਮਦਈ ਹਰਜੋਤ ਸਿੰਘ ਹੈ ਉਹਨਾਂ ਦੀ ਸਟੇਟਮੈਂਟ ਹਾਸਲ ਕਰਕੇ ਤੇ ਉਹਨਾਂ ਦਾ ਜਿਹੜਾ ਹੈ ਐਫ ਆਈ ਆਰ ਦਰਜ ਕੀਤੀ ਗਈ ਹੈ ਐਫ ਆਈ ਆਰ ਨੰਬਰ 66 ਡੇਟਿਡ 5 7 2025 ਅੰਡਰ ਸੈਕਸ਼ਨ 115 2 सौ सताई दो तीन सौ इकवंजा सताहठ बी सैक्शन तीन ऑफ द एस सी एस टी एक्ट जैक्शन के अधीन है, मुकदमा दर्ज किया गया और मुकदमे की तफ्तीश जी जारी है ड्यूरिंग द कोर्स ऑफ इनवैसिगे एक अक्यूज सिमरजीत सिंह सिड़ा है उन्होंने गिरफ्तार किया गया बाकी इनवैसिगे जारी है बाकी इस दोषी ਅਰੈਸਟ ਕੀਤਾ ਤੇ ਇਹਦੇ ਇਹਨਾਂ ਪੁਲਿਸ ਰਿਮਾਂਡ ਵਗੈਰਾ ਲੈ ਕੇ ਫਰਦਰ ਪੁੱਛਗਿੱਛ ਕੀਤੀ ਜਾਏਗੀ ਸਰ ਐਕਚੁਅਲੀ ਕਾਰਨ ਕੀ ਸੀਗਾ ਕਿ ਇਹਨੂੰ ਕਾੜਾ ਕਰਨਾ ਪਿਆ ਕਾਰਨ ਜਿਹੜਾ ਇੱਕ ਪਰਿਵਾਰ ਵਾਲੇ ਨੇ ਜਿਨ੍ਹਾਂ ਦੇ ਧਿਆਨ ਦੇ ਉਹਨਾਂ ਦੀ ਬੇਟੀ ਨੇ ਘਰੋਂ ਜਾ ਕੇ ਕਿਸੇ ਹੋਰ ਨਵਜੁਵਨ ਤੇ ਨਾਲ ਸ਼ਾਦੀ ਕਰਵਾ ਲਈ ਹੈ ਤੇ ਉਹਨਾਂ ਨੂੰ ਇਸ ਗੱਲ ਦਾ ਸ਼ੱਕ ਸੀ ਕਿ ਇਸ ਲੜਕੇ ਨੇ ਉਹਨਾਂ ਦੀ ਲੜਕੀ ਨੂੰ ਘਰੋਂ ਲੈ ਕੇ ਜਾਣ ਦੇ ਵਿੱਚ ਉਸ ਲੜਕੇ ਦੀ ਮਦਦ ਕੀਤੀ ਹੈ ਪਰ ਉਹਨੂੰ ਸਬਕ ਸਿਖਾਉਣ ਦੇ ਖਾਤੇ ਤੇ ਇਹਨਾਂ ਨੇ ਕੰਮ ਕੀਤਾ। ਠੀਕ ਹੈ ਸਰ ਇਹਦੇ ਵਿੱਚ ਇੱਕ ਜਿਹੜੇ ਲੜਕੇ ਨਾਲ ਇਹ ਵਾਕਿਆ ਹੋਇਆ ਉਹ ਉਹ ਨਾਬਾਲਗ ਹੈ। ਐਸ ਪਰ ਹਿਸ ਸਟੇਟਮੈਂਟ ਜੀ ਉਹ ਲੜਕੇ ਦੇ ਦੱਸਣ ਮੁਤਾਬਕ ਖਰਜੋਤ ਸਿੰਘ ਦੇ ਦੱਸਣ ਮੁਤਾਬਕ ਉਹਦੀ ਉਮਰ 17 ਸਾਲ ਹੈ। ਬਾਕੀ ਸਾਰੀਆਂ ਚੀਜ਼ਾਂ ਡਿਊਰਿੰਗ ਦੀ ਕੋਰਸ ਆਫ ਇਨਵੈਸਟੀਗੇਸ਼ਨ ਅਸੀਂ ਐਸਟੈਬਲਿਸ਼ ਕਰਾਂਗੇ ਕਿ ਕੀ ਕੀ ਚੀਜ਼ਾਂ ਰਹਿਗੀਆਂ ਨੇ ਤੇ ਕੀ ਜੋ ਜੋ ਵੀ ਦੱਸਿਆ ਗਿਆ ਉਹਦੇ ਮੁਤਾਬਕ ਉਹਨੂੰ ਸਟੈਬਿਸ਼ ਕੀਤਾ। ਮੈਸੇਜ ਇਹ ਚਾਹੁੰਦੀ ਆ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਾਣੀ ਕਰੀ ਗਈਆਂ। ਦੇਖੋ ਜੀ ਪੁਲਿਸ ਤਾਂ ਹਮੇਸ਼ਾ ਲੋਕਾਂ ਨੂੰ ਇੱਕੋ ਹੀ ਅਪੀਲ ਕਰਦੀ ਆ ਔਰ ਇਹ ਗੱਲ ਸਮਝਾਉਂਦੀ ਆ ਕਿ ਅਮਨ ਅਮਾਨ ਬਣ ਰੋ ਜੇਕਰ ਕਿਸੇ ਨੂੰ ਕੋਈ ਦੁੱਖ ਤਕਲੀਫ ਹੈ ਕਿਸੇ ਨੂੰ ਕੋਈ ਲੱਗਦਾ ਹੈ ਕਿ ਉਹਦੇ ਨਾਲ ਕਿਸੇ ਨੇ ਤਕਾ ਕੀਤਾ ਹੈ ਤਾਂ ਬਜਾਏ ਇਹਦੇ ਕਿ ਉਹ ਆਪ ਕੋਈ ਗਲਤ ਐਕਸ਼ਨ ਕਰਨ ਉਹਨਾਂ ਨੂੰ ਚਾਹੀਦਾ ਕਿ ਉਹ ਪੁਲਿਸ ਨਾਲ ਪੁਲਿਸ ਕੋਲ ਆਪਣੀ ਤਰਖਾਸ ਦੇਣ ਜਾਂ ਜੋ ਵੀ ਕਾਨੂੰਨ ਦੀ ਪ੍ਰਕਿਰਿਆ ਹੈ ਉਹਦੇ ਮੁਤਾਬਕ ਕਾਰਵਾਈ ਕਰਨ ਆਪਣੇ ਹੱਥ ਚ ਕਾਨੂੰਨ ਲੈਣ ਦੀ ਨਾ ਤਾਂ ਕਿਸੇ ਨੂੰ ਇਜਾਜ਼ਤ ਹੈ ਆਪਣਾ ਨਹੀਂ ਲੈਣਾ ਚਾਹੀਦਾ ਧੰਨਵਾਦ